ਕਿਹੜਾ ਘੱਟ ਹੈਗੇ ਆ? ਉਹ ਵੱਡੇ ਵੱਡੇ ਪਰਦਿਆਂ ਦੇ ਉੱਤੇ ਲਾ ਕੇ ਦਿਖਾਉਂਦੇ ਹੈਗੇ ਆ, ਅੱਧੇ ਅੱਧੇ ਕੱਪੜੇ ਪਾਏ ਹੁੰਦੇ ਆ, ਉਹ ਤੋਂ ਵੀ ਮਾਹੌਲ ਸਾਡਾ ਖਰਾਬ ਹੁੰਦਾ ਹੀ ਆ।
ਜਿਵੇਂ ਕਿ ਪੰਜਾਬ ਦੇ ਬਾਲੀਵੁੱਡ ਦੇ ਵਿੱਚ ਵੀ ਕਾਫੀ ਪੰਜਾਬ ਦੀਆਂ ਫਿਲਮਾਂ ਬਣ ਰਹੀਆਂ, ਜਿਹਦੇ ਵਿੱਚ ਕੁੜੀਆਂ ਪ੍ਰੋਪਰ ਅਸ਼ਲੀਲਤਾ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਕੱਪੜੇ ਪਾ ਕੇ ਜੋ ਕਿ ਮੂਵੀਜ਼ ਕਰ ਰਹੀਆਂ, ਬੱਚੇ ਉਸ ਚੀਜ਼ਾਂ ਤੋਂ ਸਿੱਖ ਰਹੇ ਨੇ, ਪਰ ਆਪਾਂ ਉਹਨਾਂ ਨੂੰ ਕਿਉਂ ਬੈਨ ਨਹੀਂ ਕਰ ਰਹੇ?
ਇਹ ਸਰਕਾਰ ਨੂੰ ਚਾਹੀਦਾ, ਹੁਣ ਸਰਕਾਰ ਨੂੰ ਚਾਹੀਦਾ।
ਮੁੱਦਾ ਚੱਕ ਰਹੇ ਹੋ, ਹਨਾ? ਆਪਾਂ ਉਸ ਚੀਜ਼ ਤੇ ਵੀ ਮੁੱਦਾ ਚੱਕ ਸਕਦੇ ਸਾਡੇ ਪੰਜਾਬ ਤੱਕ ਅਸ਼ਲੀਲਤਾ ਪਹੁੰਚੇ ਨਾ ਤਾਂ ਬੱਚੇ ਵਿਗੜਨ ਨਾ।
ਉਹ ਮੁੱਦਾ ਚੱਕਦੇ ਆ। ਮੈਂ ਤਾਂ ਕਹਿੰਦਾ ਹੁਣ ਜਿਵੇਂ ਇੱਕ ਉੱਥੇ ਬਾਹਰ ਬੈਠੀ ਹੈ, ਇੱਕ ਕੁੜੀ ਜੀ ਬੈਠੀ ਆ ਬਾਹਰ, ਬੜਾ ਬੋਲਦੀ ਪਈ ਹੈਗੀ ਆ, ਨਿਹੰਗਾ ਸਿੰਘਾਂ ਨੂੰ, ਸਿੱਖਾਂ ਨੂੰ ਵੀ ਬੋਲਦੀ ਪਈ ਆ, ਉਹਦੀ ਆਈਡੀ ਬੈਨ ਹੋਣੀ ਚਾਹੀਦੀ ਆ। ਜਿਹੜੇ ਇਦਾਂ ਦੇ ਗਲਤ ਲਫ਼ਜ਼ ਬੋਲਦੇ ਆ ਜਾਂ ਗੰਦ ਲੱਚਪੁਣਾ ਦਿਖਾਉਂਦੇ ਆ ਤੇ ਮੋਬਾਈਲਾਂ ਦੇ ਉੱਤੇ, ਇਹਨਾਂ ਦੀਆਂ ਆਈਡੀਆਂ ਬਲੌਕ ਹੋ ਜਾਣੀਆਂ ਚਾਹੀਦੀਆਂ, ਬੰਦ ਹੋ ਜਾਣੀਆਂ ਚਾਹੀਦੀਆਂ ਨੇ।
ਜੇਕਰ ਸੋਨਮ ਬਾਜਵਾ ਦੀ ਵੀ ਗੱਲ ਕਰੀਏ, ਉਹਨਾਂ ਨੇ ਵੀ ਬਾਲੀਵੁੱਡ ਦੇ ਵਿੱਚ ਮੂਵੀ ਕੀਤੀ ਹੈ, ਸੋ ਮੈਂ ਨਾਮ ਨਹੀਂ ਲੈਣਾ ਚਾਹੂੰਗੀ ਉਸ ਮੂਵੀ ਦਾ, ਤੇ ਉਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਅਸ਼ਲੀਲਤਾ ਦੀ ਜੋ ਕਿ ਹੱਦ ਪਾਰ ਕਰ ਦਿੱਤੀ ਗਈ ਹੈ। ਤਾਂ ਬਸ ਉਹਨਾਂ ਨੂੰ ਕੀ ਕਹੋਗੇ ਕਿ ਪੰਜਾਬ ਦੀ ਲੇਡੀਜ਼ ਹੋ ਕੇ ਜਿਹਨੂੰ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੀਦਾ, ਪਰ ਬਾਲੀਵੁੱਡ ਦੇ ਵਿੱਚ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਹੁਤ ਅਸ਼ਲੀਲ ਭਰੀ ਜੋ ਕਿ Song ਵੀ ਗਾਏ ਜਾ ਰਹੇ ਨੇ, ਸੋ ਉਹਨਾਂ ਦੀ ਅਸ਼ਲੀਲਤਾ ਦੀ ਹੱਦ ਤੁਸੀਂ ਦੱਸ ਸਕਦੇ ਹੋ?
ਨਹੀਂ, ਮਾੜੀ ਗੱਲ ਹੈ, ਮਾੜੀ ਗੱਲ। ਉਹਦੇ ਵਾਸਤੇ ਬੀਬਾ ਨੂੰ ਕਹਿਣੇ ਚਾਹੁੰਦੇ ਆ, ਤੂੰ ਸ਼ਰਮ ਕਰ ਭੋਰਾ, ਫਿਰ ਵੀ ਤੂੰ ਐਡੀ ਵੱਡੀ ਕਲਾਕਾਰ ਹੈ। ਕਲਾਕਾਰੀ ਹੁੰਦੇ ਆ ਇਹ, ਕਲਾਕਾਰੀ ਇਹ ਥੋੜੀ ਵੀ ਤੁਸੀਂ ਜਿਸਮ ਦਿਖਾਓਗੇ ਆਪਣਾ, ਪੂਰੇ ਕੱਪੜਿਆਂ ਦੇ ਵਿੱਚ ਫਿਲਮ ਬਣਾਓ, ਨਾਲੇ ਟੌਰ ਹੀ ਹੁੰਦੀ, ਨਾਲੇ ਸਰਦਾਰੀ ਹੁੰਦੀ ਆ। ਇਹ ਤਾਂ ਗੰਦ ਲੋਕ ਹੁੰਦੇ ਆ, ਜਿਹੜੇ ਗੰਦੇ ਲੋਕ ਹੁੰਦੇ ਆ, ਗੰਦ ਹੀ ਵੱਜਣਾ ਇਹਨਾਂ ਨੇ, ਗੰਦ ਨੇ ਤਾਂ ਗੰਦ ਹੀ ਦਿਖਾਉਣਾ ਜੀ।
ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਨਾਰਾ ਸੀਗਾ ਬੇਟੀ ਬਚਾਓ ਬੇਟੀ ਪੜਾਓ, ਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਇੱਥੇ ਬੇਟੀਆਂ ਹੀ ਜੋ ਕਿ ਇੱਕ ਮੁੱਦਾ ਬਣਿਆ ਹੋਇਆ, ਜੋ ਕਿ ਬੇਟੀਆਂ ਅਸ਼ਲੀਲਤਾ ਫੈਲਾ ਰਹੀ, ਉਸ ਦਾ ਕਾਰਨ ਕੀ ਕਹਿਣਾ ਚਾਹੋਗੇ?